ਸਾਡੇ ਪਸ਼ੂਆਂ ਦੇ ਦੁੱਧ ਦੀ ਫੈਟ ਨਹੀਂ ਆਉਂਦੀ, ਪਸ਼ੂਆਂ ਦੇ ਗੋਹੇ ਦੇ ਵਿੱਚੋਂ ਕੁਛ ਨਾ ਕੁਛ ਛਿਲਕਾ ਵਗੈਰਾ ਬਾਹਰ ਆਉਂਦਾ ਜੀ।
ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਇਹ ਕੈਮਿਨ ਕੰਪਨੀ ਦਾ ਕੈਮਜ਼ਾਈਮ ਵਨ ਐਡਵਾਂਸ ਪ੍ਰੋਡਕਟ ਹੈ ਜੀ, ਜਿਹਨੂੰ ਆਪਾਂ ਐਂਜ਼ਾਈਮ ਕਹਿ ਦਿੰਨੇ ਆ।
ਠੀਕ ਹੈ ਜੀ। ਹੂੰ
ਇਹ ਪਸ਼ੂ ਨੂੰ ਡੇਲੀ ਦਸ ਤੋਂ ਪੰਦਰਾਂ ਗ੍ਰਾਮ ਦੇਣਾ ਜੀ।
ਠੀਕ ਹੈ।
ਠੀਕ ਹੈ ਜੀ। ਸਾਢੇ ਤਿੰਨ ਸੌ ਰੁਪਏ ਕਿਲੋ ਇਹਦਾ ਰੇਟ ਆ।
ਠੀਕ ਹੈ।
ਬੈਗ ਵੀ ਦੇ ਦਈਦਾ, ਖੁੱਲਾ ਵੀ ਦੇ ਦਈਦਾ।
ਠੀਕ ਹੈ।
ਕਿਸੇ ਵੀਰ ਭਰਾ ਨੂੰ ਕੋਈ ਪੰਜ ਕਿਲੋ ਕਿਲੋ ਚਾਹੀਦਾ, ਕਿਸੇ ਵੀਰ ਭਰਾ ਦਾ ਕੋਈ ਪਸ਼ੂ ਵਾਰ-ਵਾਰ ਹੀਟ ਚ ਆਉਂਦਾ ਜਾਂ ਹੀਟ ਚ ਆਉਂਦਾ ਹੀ ਨਹੀਂ ਜਾਂ ਠਹਿਰਦਾ ਹੀ ਨਹੀਂ, ਉਹਦੇ ਵਾਸਤੇ ਪ੍ਰੋਡਕਟ ਬਹੁਤ ਵਧੀਆ ਹੈਗਾ ਰੈਪਰੋਮਿਨ ਡਰਾਈ।
ਹੂੰ ਅੱਛਾ, ਠੀਕ ਹੈ। ਠੀਕ ਹੈ ਜੀ।
ਓਮੇਗਾ ਥ੍ਰੀ ਫੈਟੀ ਐਸਿਡ ਤੇ ਨਾਲ ਐਸੈਂਸ਼ੀਅਲ ਵਿਟਾਮਿਨ ਹੁੰਦੇ ਆ।
ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ, ਉਹਦੇ ਵਾਸਤੇ ਇਹ ਪ੍ਰੋਡਕਟ ਹੈ ਜਿਹੜਾ ਉਹਦੀ ਵਰਤੋਂ ਕੀਤੀ ਜਾਂਦੀ ਆ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਆਪਣੀ ਵੀਡੀਓ ਜਿਹੜੀ ਡੇਅਰੀ ਫਾਰਮਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਡੇਅਰੀ ਫਾਰਮਰ ਫੀਡ ਦਾ ਤਾਂ ਯੂਜ਼ ਕਰਦੇ ਆ, ਨਾਲ ਨਾਲ ਕਿਹੜੇ ਸਪਲੀਮੈਂਟ ਦਾ, ਕਿਹੜੇ ਮਿਨਰਲ ਮਿਕਸਚਰ ਦਾ ਯੂਜ਼ ਕਰਨਾ, ਕਿੰਨੀ ਕੁ ਮਾਤਰਾ 'ਚ ਕਰਨਾ, ਕਿੱਥੋਂ ਮਿਲੂਗਾ, ਕੀ ਉਹਦਾ ਪ੍ਰਾਈਸ ਹੋਊਗਾ, ਉਹ ਸਾਰਾ ਕੁਝ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣਾ। ਇਸ ਟਾਈਮ ਆਪਾਂ ਖੜੇ ਸੀ ਜੀ ਮਨੋਹਰ ਲਾਲ ਐਂਡ ਸੰਸ ਦੇ ਵਿੱਚ, ਪਿੰਡ ਰਾਮਪੁਰ ਲੱਲੀਆਂ ਦਾ ਜਿਹੜਾ ਅੱਡਾ, ਉੱਥੇ ਇਸ ਦੁਕਾਨ ਦੀ ਜਿਹੜੀ ਲੋਕੇਸ਼ਨ ਰਹਿ ਜਾਂਦੀ ਹੈ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਕੱਲੀ ਕੱਲੀ ਚੀਜ਼, ਕੱਲੇ ਕੱਲੇ ਇਹਨਾਂ ਦੇ ਪ੍ਰੋਡਕਟ ਸਾਰੀ ਜਾਣਕਾਰੀ ਆਪਾਂ ਦੱਸਣੀ ਹੈ ਵੀ ਉਹਨਾਂ ਦਾ ਪ੍ਰਾਈਸ ਕਿੰਨਾ ਰਹਿੰਦਾ ਤੇ ਕਿੰਨਾ ਕੁ ਪ੍ਰਾਈਜ਼ ਕਿਵੇਂ ਪਾਉਣਾ ਹਨਾ, ਤੇ ਕੀ ਲੋਕੇਸ਼ਨ ਹੈ। ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ। ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਇਸ ਟਾਈਮ ਕਿਹੜੀ ਜਗ੍ਹਾ ਦੇ ਉੱਤੇ ਖੜੇ ਹਾਂ ਜੀ? ਆਪਣੀ ਜਿਹੜੀ ਸ਼ੋਪ ਹੈ, ਲੋਕੇਸ਼ਨ ਕੀ ਹੈ ਜੀ ਉਹਦੀ ਪ੍ਰੋਪਰ?
ਆਪਣੇ ਸ਼ੋਪ ਹੈਗੀ ਆ ਜੀ ਪਿੰਡ ਰਾਮਪੁਰ, ਅੱਡਾ ਰਾਮਪੁਰ ਲੱਲੀਆਂ, ਨੇੜੇ ਲਾਂਬੜਾ, ਜ਼ਿਲ੍ਹਾ ਜਲੰਧਰ।
ਹਾਂਜੀ, ਠੀਕ ਹੈ ਜੀ, ਨੇੜੇ, ਠੀਕ ਹੈ ਜੀ, ਜਲੰਧਰ ਦੇ ਵਿੱਚ ਰਹੇ ਦੀ ਪ੍ਰੋਪਰ।
ਠੀਕ ਹੈ ਜੀ। ਇਹ ਆਪਾਂ ਚੌਂਕ ਦੇ ਵਿੱਚ ਆਪਣੀ ਦੁਕਾਨ ਆ।
ਠੀਕ ਹੈ ਜੀ।
ਨਕੋਦਰ ਜੀਟੀ ਰੋਡ ਤੋਂ ਵੀ ਆਪਾਂ ਨੂੰ ਰਸਤਾ ਆਉਂਦਾ ਜੀ, ਇਧਰੋਂ ਕਾਲਾ ਸਿੰਘ ਵਾਲੀ ਸਾਈਡ ਤੋਂ ਵੀ ਆਪਾਂ ਨੂੰ ਰਸਤਾ ਆਉਂਦਾ।
ਠੀਕ ਹੈ ਜੀ।
ਆਪਾਂ ਬਿਲਕੁਲ ਸੈਂਟਰ ਦੇ ਵਿੱਚ ਬੈਠੇ ਆ ਜੀ।
ਠੀਕ ਹੈ ਜੀ।
ਜਿਸ ਕਿਸੇ ਵੀਰ ਭਰਾ ਨੇ ਕੋਈ ਲੁਧਿਆਣਿਓਂ ਹਾਈਵੇ ਤੋਂ ਆਉਣਾ ਤਾਂ ਬੜੇ ਸੌਖੇ ਰਸਤੇ ਸਾਡੇ ਕੋਲ ਪਹੁੰਚ ਸਕਦਾ ਹੈ ਜੀ।
ਠੀਕ ਹੈ ਜੀ।
ਹਾਂਜੀ, ਆਪਣਾ ਗੂਗਲ ਦੇ ਉੱਤੇ ਵੀ ਮਨੋਹਰ ਲਾਲ ਐਂਡ ਸੰਸ ਦੇ ਨਾਂ ਤੇ ਸਟੋਰ ਹੈਗਾ, ਪ੍ਰੋਪਰ ਲੋਕੇਸ਼ਨ ਹੈਗੀ ਆ, ਨੈਵੀਗੇਸ਼ਨ ਲਾ ਕੇ ਵੀ ਸਾਡੇ ਕੋਲ ਪਹੁੰਚ ਸਕਦੇ ਆ ਜੀ।
ਠੀਕ ਹੈ ਜੀ।
ਅੱਜ ਆਪਾਂ ਜਿੰਨੇ ਵੀ ਆਪਣੇ ਫਾਰਮ ਭਰਾ ਜਾਂ ਕਿਸਾਨ ਵੀਰ ਹੈਗੇ ਨੇ, ਕਈ ਵਾਰੀ ਉਹਨਾਂ ਨੂੰ ਰਿਕੁਆਇਰਮੈਂਟ ਰਹਿੰਦੀ ਆ ਕਿ ਸਾਨੂੰ ਪ੍ਰੋਪਰ ਪਸ਼ੂ ਦੇ ਜਿਹੜੇ ਸਪਲੀਮੈਂਟ ਪ੍ਰੋਵਾਈਡ ਨਹੀਂ ਹੁੰਦੇ।
ਹਾਂਜੀ। ਹੂੰ
ਜਿਵੇਂ ਅੱਜ ਕੱਲ੍ਹ ਸਾਨੂੰ ਕਈ ਵਾਰੀ ਬਹੁਤ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰੋਂ ਵੀ ਕਾਲਾਂ ਆਉਂਦੀਆਂ ਕਿ ਸਾਨੂੰ ਵੀਰ ਜੀ ਮਿਨਰਲ ਮਿਕਸਚਰ ਦੇ ਨਾਲ ਅਲੱਗ ਕੋਈ ਮਿਨਰਲ ਚਾਹੀਦੇ ਆ, ਜਾਂ ਕੋਈ ਪ੍ਰੀਮਿਕਸ ਚਾਹੀਦਾ, ਜਾਂ ਕੋਈ ਵੀਰ ਭਰਾ ਕਹਿੰਦਾ ਸਾਨੂੰ ਇਕੱਲੇ ਵਿਟਾਮਿਨ ਵੀ ਚਾਹੀਦੇ ਆ, ਕੋਈ ਕੋਈ ਬਾਇਓਟਿਨ ਪ੍ਰੋਡਕਟ ਚਾਹੀਦਾ ਜਿਹੜਾ ਕਾਫੀ ਲੋਕਾਂ ਦੀ ਡਿਮਾਂਡ 'ਚ ਆ ਰਿਹਾ।
ਹਾਂਜੀ। ਹੂੰ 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 ਹਾਂਜੀ।
ਠੀਕ ਹੈ ਜੀ। ਉਹ ਸਾਰੇ ਪ੍ਰੋਡਕਟ ਬਾਰੇ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ,
ਤੇ ਪਹਿਲਾਂ ਆਪਾਂ ਕਿਹੜਾ ਪ੍ਰੋਡਕਟ ਆਪਣੇ ਕਿਸਾਨ ਵੀਰਾਂ ਨੂੰ ਦਿਖਾਉਣਾ ਜਿਹੜਾ ਉਹਨਾਂ ਦੇ ਕੰਮ ਦੀ ਚੀਜ਼ ਵਾਲਾ ਹੈ?
ਸਭ ਤੋਂ ਪਹਿਲਾਂ ਵੀਰ ਜੀ ਆਪਣੇ ਕੋਲ ਪ੍ਰੋਡਕਟ ਹੈਗਾ ਜੀ ਕੈਮਿਨ ਕੰਪਨੀ ਦਾ।
ਕੈਮਿਨ ਕੰਪਨੀ ਦਾ।
ਕੈਮਿਨ ਕੰਪਨੀ ਦਾ ਰੈਪਰੋਮਿਨ ਡਰਾਈ।
ਠੀਕ ਹੈ ਜੀ।
ਜੇ ਕਿਸੇ ਵੀਰ ਭਰਾ ਦਾ ਕੋਈ ਪਸ਼ੂ ਵਾਰ-ਵਾਰ ਹੀਟ ਚ ਆਉਂਦਾ ਜਾਂ ਹੀਟ ਚ ਆਉਂਦਾ ਹੀ ਨਹੀਂ ਜਾਂ ਠਹਿਰਦਾ ਹੀ ਨਹੀਂ, ਉਹਦੇ ਵਾਸਤੇ ਪ੍ਰੋਡਕਟ ਬਹੁਤ ਵਧੀਆ ਹੈਗਾ ਰੈਪਰੋਮਿਨ ਡਰਾਈ।
ਹੂੰ ਅੱਛਾ, ਠੀਕ ਹੈ। ਠੀਕ ਹੈ ਜੀ।
ਓਮੇਗਾ ਥ੍ਰੀ ਫੈਟੀ ਐਸਿਡ ਤੇ ਨਾਲ ਐਸੈਂਸ਼ੀਅਲ ਵਿਟਾਮਿਨ ਹੁੰਦੇ ਆ।
ਠੀਕ ਹੈ ਜੀ।
ਇਹਦੀ ਡੋਜ਼ ਆਪਾਂ ਪਸ਼ੂ ਨੂੰ ਵੀਹ ਤੋਂ ਤੀਹ ਗ੍ਰਾਮ ਦੇਣੀ ਹੁੰਦੀ ਡੇਲੀ ਦੀ, ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ।
ਠੀਕ ਹੈ ਜੀ। ਵੀਹ ਤੋਂ ਤੀਹ ਗ੍ਰਾਮ ਡੇਲੀ ਦੀ ਡੋਜ਼ ਦੇਣੀ ਹੈ ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ।
ਹਾਂਜੀ ਹਾਂਜੀ, ਜੇ ਪਸ਼ੂ ਕਿਸੇ ਵੀਰ ਭਰਾ ਦਾ ਬਹੁਤ ਜ਼ਿਆਦਾ ਟਾਈਮ ਹੋ ਗਿਆ ਆ, ਉਹਦੇ ਵਾਸਤੇ ਚਾਲੀ ਗ੍ਰਾਮ ਡੋਜ਼ ਆ।
ਹੂੰ ਹੂੰ
ਇਹ ਆਪਾਂ ਜਦੋਂ ਦੇਣਾ ਸ਼ੁਰੂ ਕਰਤਾ, ਇੱਕੀ ਦਿਨ ਤੱਕ ਦੇਣਾ ਹੈ।
ਹੂੰ
ਉਸ ਤੋਂ ਬਾਅਦ ਆਪਾਂ ਹੀਟ ਦੇ ਵਿੱਚ ਆਉਣ ਤੋਂ ਬਾਅਦ, ਏਆਈ ਕਰਾਉਣ ਤੋਂ ਬਾਅਦ ਫਿਰ ਇੱਕੀ ਦਿਨ ਤੱਕ ਦੇਣਾ ਆ।
ਠੀਕ ਹੈ।
ਇਹਦੇ ਵਿੱਚ ਪੰਜ ਕਿਲੋ ਦੀ ਪੈਕਿੰਗ ਆ ਤੇ ਪੰਜ ਸੌ ਗ੍ਰਾਮ ਦੀ ਪੈਕਿੰਗ, ਆਪਣੇ ਕੋਲ ਦੋ ਤਰ੍ਹਾਂ ਦੀ ਪੈਕਿੰਗ ਆਪਾਂ ਨੂੰ ਮਿਲੂਗੀ।
ਪੰਜ ਕਿਲੋ?
ਪੰਜ ਕਿਲੋ ਦੀ ਪੈਕਿੰਗ ਵੀਰ ਜੀ ਕਿਸੇ ਛੇਤੀ ਮਿਲਦੀ ਨਹੀਂ ਕਿਸੇ ਫਾਰਮਰ ਨੂੰ।
ਇਹਦੇ ਵਿੱਚ ਵੀਰ ਜੀ ਪੈਕਿੰਗ ਕਿਹੜੀ ਕਿਹੜੀ ਆ ਜਾਂਦੀ ਹੈ? ਛੋਟੀ ਪੈਕਿੰਗ ਹੈ ਤੇ
ਇਹ ਪੰਜ ਸੌ ਗ੍ਰਾਮ ਦੀ ਪੈਕਿੰਗ ਹੈ ਜੀ ਤੇ ਪੰਜ ਕਿਲੋ ਦੀ ਪੈਕਿੰਗ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਪ੍ਰੋਡਕਟ ਜਿਹੜਾ ਤੁਸੀਂ ਦੱਸਿਆ ਸੀ ਵੀ ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ ਉਹਦੇ ਵਾਸਤੇ ਹੈ?
ਉਹਦੇ ਵਾਸਤੇ ਹੈ।
ਤੇ ਕਿੰਨੀ ਮਾਤਰਾ 'ਚ ਦੇਣਾ ਜੀ ਇਹ?
ਇਹ ਆਪਾਂ ਤੀਹ ਗ੍ਰਾਮ ਦੇ ਸਕਦੇ ਹਾਂ। ਜੇ ਪਸ਼ੂ ਦਾ ਕੋਈ ਜ਼ਿਆਦਾ ਟਾਈਮ ਹੋ ਗਿਆ ਕਿ ਹੀਟ 'ਚ ਨਹੀਂ ਆ ਰਿਹਾ ਜਾਂ ਬਹੁਤ ਟਾਈਮ ਤੋਂ ਪ੍ਰੋਬਲਮ ਆ ਰਹੀ ਆ, ਉਹਨੂੰ ਕੋਈ ਅੰਦਰੂਨੀ ਪ੍ਰੋਬਲਮ ਨਾ ਹੋਵੇ ਤਾਂ ਉੱਥੇ ਪ੍ਰੋਡਕਟ ਕੰਮ ਬਹੁਤ ਵਧੀਆ ਕਰਦਾ ਹੈ ਜੀ।
ਹੂੰ ਠੀਕ ਹੈ।
ਹਾਂਜੀ।
ਤੇ ਮਾਤਰਾ ਇਹਦੀ ਕਿੰਨੀ ਦੱਸੀ?
ਇਹਦੀ ਤੀਹ ਗ੍ਰਾਮ ਡੇਲੀ ਦੀ ਡੋਜ਼ ਹੈ ਜੀ।
ਤੇ ਕਿੰਨੇ ਦਿਨ ਦੇਣੀ ਹੈ ਜੀ ਇਹ?
ਜਦੋਂ ਪਸ਼ੂ ਨੂੰ ਏਆਈ ਕਰਾਤੀ, ਏਆਈ ਕਰਾਉਣ ਤੋਂ ਇੱਕੀ ਦਿਨ ਤੱਕ ਦੇਣੀ ਆ। ਇੱਕ ਐਪੀਸੋਡ ਤਾਂ ਇਹ ਇਸ ਵਕਤ ਦੇ ਸਕਦੇ ਆ।
ਠੀਕ ਹੈ।
ਦੂਜੀ ਇਹ ਹੁੰਦੀ ਆ ਕਿ ਜੇ ਆਪਾਂ ਪਸ਼ੂ ਨੂੰ ਏਆਈ ਕਰਾਉਣੀ ਆ, ਏਆਈ ਕਰਾਉਣ ਤੋਂ ਇੱਕੀ ਦਿਨ ਪਹਿਲਾਂ ਤੇ ਇੱਕੀ ਦਿਨ ਬਾਅਦ ਤੱਕ ਵੀ ਇਹ ਪ੍ਰੋਡਕਟ ਦਈਏ, ਬਹੁਤ ਕਾਮਯਾਬ ਹੈ।
ਨਹੀਂ ਤੇ ਇਹਦਾ ਪ੍ਰਾਈਸ ਕਿੰਨਾ ਰਹਿੰਦਾ ਵੀਰੇ?
ਹਾਂਜੀ, ਇਹ ਵੀਰ ਜੀ ਦੋ ਸੌ ਵੀਹ ਰੁਪਏ ਦਾ ਅੱਧਾ ਕਿਲੋ ਸਾਡੇ ਸਟੋਰ ਤੋਂ ਤੁਹਾਨੂੰ ਮਿਲੂਗਾ ਜੀ।
ਠੀਕ ਹੈ, ਦੋ ਸੌ ਵੀਹ ਰੁਪਏ ਦਾ ਅੱਧਾ ਕਿਲੋ।
ਅੱਧਾ ਕਿਲੋ ਦਾ ਪੈਕਟ।
ਤੇ ਇਹ ਉਵੇਂ ਆਪਾਂ ਭੇਜ ਵੀ ਦਿੰਨੇ ਜੇ ਕਿਸੇ ਨੇ?
ਅਸੀਂ ਵੀਰ ਜੀ ਕੋਰੀਅਰ ਵੀ ਕਰ ਦਿੰਦੇ ਆਲ ਓਵਰ ਇੰਡੀਆ।
ਪੂਰੇ ਇੰਡੀਆ 'ਚ ਭੇਜ ਦਿੰਦੇ?
ਪੂਰੇ ਇੰਡੀਆ ਦੇ ਵਿੱਚ ਭੇਜਦੇ ਨੇ। ਕਿਸੇ ਵੀ ਲੋੜ ਹੈਗੀ ਆ, ਬੰਦਾ ਭਾਵੇਂ ਸਾਡੇ ਕੋਲ ਕਈ ਕਰਨਾਟਕਾ ਵੀ ਪ੍ਰੋਡਕਟ ਜਾਂਦੇ ਆ, ਕਿਤੇ ਵੀ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਤੁਹਾਨੂੰ ਪ੍ਰੋਡਕਟ ਚਾਹੀਦਾ, ਸੱਤ ਡੇਜ਼ ਟੂ, ਜੇ ਦੂਰ ਏਰੀਆ ਤਾਂ ਦਸ ਦਿਨ ਦਾ ਟਾਈਮ ਵੀ ਲੱਗ ਜਾਂਦਾ, ਜੇ ਪੰਜਾਬ ਦੇ ਤਿੰਨ ਤੋਂ ਚਾਰ ਦਿਨ ਦੇ ਵਿੱਚ ਪ੍ਰੋਡਕਟ ਪਹੁੰਚ ਜਾਂਦਾ।
ਵੀ ਲੋਕੇਸ਼ਨ ਵੀ ਲੋਕੇਸ਼ਨ ਭਾਵੇਂ ਆਪਣੀ ਜਲੰਧਰ ਹੈ, ਪਰ ਆਪਾਂ ਆਲ ਇੰਡੀਆ ਦੇ ਵਿੱਚ ਡਿਲੀਵਰੀ ਕਰ ਦਿੰਦੇ ਆ।
All India ਦੇ ਵਿੱਚ ਆਪਾਂ delivery ਕਰ ਸਕਦੇ।
ਬਾਕੀ ਜਿਹੜਾ ਕੋਈ ਬੰਦਾ ਇੱਥੇ ਆ ਕੇ ਲੈ ਆਣਾ ਚਾਹੁੰਦਾ ਹੋਵੇ ਤੇ ਉਹ ਆ ਕੇ ਵੀ ਲੈ ਆ।
ਮੋਸਟ welcome ਹੈ ਜੀ।
ਠੀਕ ਹੈ ਜੀ, ਬਹੁਤ ਵਧੀਆ ਪ੍ਰੋਡਕਟ ਬਾਈ ਹੋਰਾਂ ਨੇ ਦਿਖਾਏ ਵੀ ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ ਉਹਦੇ ਵਾਸਤੇ ਇਹ ਪ੍ਰੋਡਕਟ ਹੈ ਜਿਹੜਾ ਉਹਦੀ ਵਰਤੋਂ ਕੀਤੀ ਜਾਂਦੀ ਆ। ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਜੀ ਆਪਣੇ ਕੋਲੇ?
ਹੋਰ ਵੀਰ ਜੀ, ਇਸ ਤੋਂ ਬਾਅਦ ਸਾਡੇ ਕੋਲ ਮਿਨਰਲ ਮਿਕਸਚਰਸ ਆ ਜਾਂਦੇ ਆ ਜੀ।
ਹਾਂਜੀ।
ਵਧੀਆ ਕੰਪਨੀ ਦੇ, ਜਿਵੇਂ ਕਿ ਕੈਮਿਨ ਕੰਪਨੀ ਦਾ ਆਉਂਦਾ ਜੀ ਇੱਕ B M X dry.
ਠੀਕ ਹੈ ਜੀ।
ਇਹ ਵੀਹ ਕਿਲੋ ਦਾ ਬੈਗ ਹੈ ਜੀ।
ਠੀਕ ਹੈ ਜੀ।
ਇਹਦੇ 'ਚ ਬਹੁਤ ਹਾਈ ਡੋਜ਼ ਮਿਨਰਲਸ ਆ। ਇਹਦੇ ਵਿੱਚ ਮੈਥੋਨਿਨ ਤੇ niacin plus chromium, vitamin A D three ਵਰਗੇ ਸਾਰੇ ਮਿਨਰਲ ਵਿਟਾਮਿਨ ਵਰਤੇ ਹੋਏ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹਦੀ ਡੋਜ਼ ਜਿਹੜੀ ਆ ਸੌ ਗ੍ਰਾਮ ਦੀ ਡੋਜ਼ ਆ ਪਰ ਡੇ ਦੀ ਪਸ਼ੂ ਨੂੰ।
ਸੌ ਗ੍ਰਾਮ ਪਰ ਡੇ ਦੇਣਾ?
ਮਿਨੀਮਮ ਸੌ ਗ੍ਰਾਮ ਹੈ ਜੀ। ਜੇ ਪਸ਼ੂ ਤੁਹਾਡਾ ਹਾਂਜੀ, ਜੇ ਪਸ਼ੂ ਤੁਹਾਡਾ ਚਾਲੀ ਕਿਲੋ ਦੁੱਧ ਦਿੰਦਾ, ਉੱਥੇ ਉਹਦੀ ਡੋਜ਼ ਯਾਨੀ ਕਿ ਰਿਕੁਆਇਰਮੈਂਟ ਵੱਧ ਜਾਂਦੀ ਆ।
Mineral mixture। ਠੀਕ ਹੈ ਜੀ।
ਹਾਂਜੀ।
ਵੀ ਚਾਲੀ ਕਿਲੋ ਦੁੱਧ ਜੇ ਪਸ਼ੂ ਦਿੰਦਾ ਫਿਰ ਜ਼ਿਆਦਾ ਡੋਜ਼ ਦੇਣੀ ਆ, ਨਹੀਂ ਤਾਂ ਸੌ ਗ੍ਰਾਮ।
ਨਹੀਂ, ਸੌ ਗ੍ਰਾਮ, ਭਾਵੇਂ ਪੰਜਾਹ ਗ੍ਰਾਮ ਸਵੇਰੇ ਦੇ ਦਿਓ, ਪੰਜਾਹ ਗ੍ਰਾਮ ਸ਼ਾਮ ਦੇ।
ਤੇ ਇਹਦਾ ਪ੍ਰਾਈਸ ਕਿੰਨਾ ਰਹਿੰਦਾ ਵੀਰੇ?
ਇਹ ਜੀ ਇੱਕ ਸੌ ਪਚਾਸੀ ਰੁਪਏ ਕਿਲੋ ਹੈ ਜੀ।
ਠੀਕ ਹੈ ਜੀ।
ਠੀਕ ਹੈ, ਵੀਹ ਕਿਲੋ ਦਾ ਬੈਗ ਆ।
ਹੂੰ
ਪਹੁੰਚ ਅਸੀਂ ਵਿੱਚੇ ਕਰ ਦਈਦੀ ਆ ਪੰਜਾਬ ਦੇ ਵਿੱਚ। ਜੇ ਕਿਸੇ ਵੀਰ ਭਰਾ ਦੇ ਕੋਰੀਅਰ ਪਿੰਡ ਤੱਕ ਕਰਾਉਣਾ, ਉਹਦਾ ਖਰਚਾ ਵੱਖਰਾ ਆ। ਜੇ ਕਿਸੇ ਸ਼ਹਿਰ ਦੇ ਵਿੱਚ ਕਰਾਉਣਾ, ਉਹ ਵਿੱਚੇ ਆ ਜੀ।
ਠੀਕ ਹੈ ਜੀ। ਇਹ ਤਾਂ ਮਿਨਰਲ ਮਿਕਸਚਰ ਹੋ ਗਿਆ, ਹੋਰ ਆਪਣੇ?
ਹਾਂਜੀ। ਇਸ ਤੋਂ ਬਾਅਦ ਆਪਣੇ ਕਈ ਵੀਰ ਭਰਾ ਕਹਿੰਦੇ ਸਾਡੇ ਪਸ਼ੂਆਂ ਦੇ ਦੁੱਧ ਦੀ ਫੈਟ ਨਹੀਂ ਆਉਂਦੀ, ਪਸ਼ੂਆਂ ਦੇ ਗੋਹੇ ਦੇ ਵਿੱਚੋਂ ਕੁਛ ਨਾ ਕੁਛ ਛਿਲਕਾ ਵਗੈਰਾ ਬਾਹਰ ਆਉਂਦਾ ਜੀ।
ਹੂੰ
ਠੀਕ ਹੈ ਜੀ। ਇਹ ਕੈਮਿਨ ਕੰਪਨੀ ਦਾ ਕੈਮਜ਼ਾਈਮ ਵਨ ਐਡਵਾਂਸ ਪ੍ਰੋਡਕਟ ਹੈ ਜੀ।
ਠੀਕ ਹੈ ਜੀ।
ਜਿਹਨੂੰ ਆਪਾਂ ਐਂਜ਼ਾਈਮ ਕਹਿ ਦਿੰਨੇ ਆ।
ਇਹ ਪਸ਼ੂ ਨੂੰ ਡੇਲੀ ਦਸ ਤੋਂ ਪੰਦਰਾਂ ਗ੍ਰਾਮ ਦੇਣਾ ਜੀ।
ਠੀਕ ਹੈ।
ਠੀਕ ਹੈ ਜੀ, ਸਾਢੇ ਤਿੰਨ ਸੌ ਰੁਪਏ ਕਿਲੋ ਇਹਦਾ ਰੇਟ ਆ।
ਠੀਕ ਹੈ।
ਬੈਗ ਵੀ ਦੇ ਦਈਦਾ, ਖੁੱਲਾ ਵੀ ਦੇ ਦਈਦਾ।
ਠੀਕ ਹੈ।
ਕਿਸੇ ਵੀਰ ਭਰਾ ਨੂੰ ਕੋਈ ਪੰਜ ਕਿਲੋ ਕਿਲੋ ਚਾਹੀਦਾ।
ਨਹੀਂ, ਇਹ ਸਾਢੇ ਤਿੰਨ ਸੌ ਕਿਲੋ ਦਾ ਪ੍ਰਾਈਸ ਆ?
ਸਾਢੇ ਤਿੰਨ ਸੌ ਰੁਪਏ ਕਿਲੋ ਦਾ ਪ੍ਰਾਈਸ ਹੈ ਜੀ।
ਤੇ ਇਹ ਉਹਦੇ ਵਾਸਤੇ ਆ ਜਿਵੇਂ ਕਿਸੇ ਪਸ਼ੂ ਦੀ ਫੈਟ ਨਹੀਂ ਆਉਂਦੀ।
ਫੈਟ ਐਸ ਐਨ ਐਫ ਘਟਦੀ ਆ। ਇਹ ਐਸਾ ਪ੍ਰੋਡਕਟ ਹੈਗਾ, ਹਫਤੇ ਦਸ ਦਿਨ ਦੇ ਵਿੱਚ ਤੁਹਾਨੂੰ ਦੱਸਣ ਲੱਗ ਪੈਂਦਾ ਕਿ ਮੇਰੇ ਪਸ਼ੂ ਅੰਦਰ ਕੁਝ ਗਿਆ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਤਾਂ ਪ੍ਰੋਪਰ ਫਾਈਬਰ ਨੂੰ ਪਚਾਉਣ ਦੇ ਵਿੱਚ ਕੰਮ ਕਰਦਾ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਆਲ ਓਵਰ ਕਿਲੋ ਵੀ ਦੇ ਸਕਦੇ ਆ।
ਲਓ ਜੀ।
ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਸੀ, ਉਹਨੂੰ ਲੂਜ਼ ਪੈਕ ਦੇ ਚ ਸਿੰਪਲ ਪੈਕ 'ਚ ਪੈਕ ਕਰਕੇ ਭੇਜਾਂਗੇ, ਉੱਤੇ ਕੋਈ ਮਾਰਕਾ ਨਹੀਂ ਲੱਗਾ ਹੁੰਦਾ।
ਅੱਛਾ। ਠੀਕ ਹੈ ਜੀ।
ਠੀਕ ਹੈ ਜੀ। ਹਾਂ, ਜੇ ਬੰਦੇ ਨੇ ਵੀਹ ਕਿਲੋ ਪੱਚੀ ਕਿਲੋ ਬੈਗ ਲੈਣਾ, ਉਹ ਬੈਗ ਐਜ਼ it is ਹੀ ਉਹਨਾਂ ਕੋਲ ਪਹੁੰਚੂਗਾ।
ਹੂੰ। ਠੀਕ ਹੈ ਜੀ। ਇਹ ਪ੍ਰੋਡਕਟ ਉਵੇਂ ਬਹੁਤ ਵਧੀਆ ਹੈ ਨਾ, ਵੀ ਫੈਟ ਜਿਹੜੇ ਪਸ਼ੂਆਂ ਦੀ ਨਹੀਂ ਆਉਂਦੀ ਤਾਂ ਵੀ ਫਾਰਮਰ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਚੀਜ਼ ਦੇਵਾਂ ਇਹਨੂੰ।
ਹਾਂਜੀ, ਕਈ ਵਾਰੀ ਉਹਨਾਂ ਛਿਲਕਾ ਪ੍ਰੋਪਰ ਪਸ਼ੂ ਦੇ ਅੰਦਰ ਫਾਈਬਰ ਨਹੀਂ ਪਚਾ ਪਾਉਂਦਾ, ਜਿਵੇਂ ਹੁੰਦਾ ਕਿ ਆਪਾਂ ਕਈ ਵਾਰ ਦੇਖਦੇ ਹਾਂ ਤੂੜੀ ਛਿਲਕਾ ਬਾਹਰ ਆ ਰਿਹਾ, ਪੱਠਾ ਥੋੜ੍ਹਾ ਜਿਹਾ ਬਾਹਰ ਆ ਰਿਹਾ।
ਹਾਂਜੀ। ਹੂੰ ਹੂੰ।
ਠੀਕ ਹੈ ਜੀ, ਉੱਥੇ ਬਹੁਤ ਸੋਹਣਾ ਕੰਮ ਕਰਦਾ ਜੀ।
ਠੀਕ ਹੈ ਜੀ। ਤੇ ਹੋਰ ਆਪਣੇ?
ਇਸ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਟਰੇਸ ਮਿਨਰਲ।
ਠੀਕ ਹੈ।
ਟਰੇਸ ਮਿਨਰਲ ਬਹੁਤ ਵੀਰ ਭਰਾ ਸਾਡੇ ਕੋਲ ਮੰਗਦੇ ਆ ਜੀ, ਟਰੇਸ ਮਿਨਰਲ ਚਾਹੀਦੇ ਆ ਜੀ।
ਹੂੰ।
ਆਪਣੇ ਉਹ ਕੈਮਿਨ ਕੰਪਨੀ ਦਾ ਸਟਾਰ ਡਰਾਈ ਦੇ ਨਾਂ ਦਾ ਪ੍ਰੋਡਕਟ ਆਉਂਦਾ ਜੀ।
ਹੂੰ।
ਠੀਕ ਹੈ ਜੀ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਟਰੇਸ ਮਿਨਰਲ, ਜਿਵੇਂ ਕਿ zinc, copper, cobalt, manganese, iron, iodine and chromium, ਇਹ ਸਾਰੇ ਪ੍ਰੋਡਕਟ ਹੈਗੇ ਆ।
ਹੂੰ।
ਸਾਰੇ ਹੀ ਮਿਨਰਲ ਜਾਣੀ ਕਿ ਇਸ ਵਿੱਚ ਮਿਲ ਜਾਣਗੇ।
ਠੀਕ ਹੈ ਜੀ।
ਇਹ ਵੀ ਪ੍ਰੋਡਕਟ ਅਸੀਂ ਪੱਚੀ ਕਿਲੋ ਦਾ ਬੈਗ ਵੀ ਦੇ ਦਿੰਨੇ ਆ ਜੀ। ਜੇ ਕਿਸੇ ਵੀਰ ਭਰਾ ਨੂੰ ਥੋੜਾ ਲੂਜ਼ ਚਾਹੀਦਾ, ਉਹ ਵੀ ਸਾਡੇ ਕੋਲ, ਜਿਵੇਂ ਕਿ ਹੁਣ ਕਿਸੇ ਵੀਰ ਭਰਾ ਨੂੰ ਅੰਮ੍ਰਿਤਸਰ ਦੀ ਲੋੜ ਪਈ, ਉਹ ਕਹਿੰਦਾ ਇੱਕ ਕਿਲੋ ਵਿਟਾਮਿਨ ਦੇ ਦਿਓ, ਕਿਲੋ ਮਿਨਰਲ ਦੇ ਦਿਓ, ਉਹ ਵੀ ਅਸੀਂ ਉਹਨਾਂ ਨੂੰ ਪਹੁੰਚ ਕੀਤੇ ਬਾਏ ਕੋਰੀਅਰ।
ਹੂੰ। ਹੂੰ। ਨਹੀਂ, ਇਹਦਾ ਫਾਇਦਾ ਕੀ ਹੁੰਦਾ ਜੀ ਪਸ਼ੂ ਨੂੰ?
ਇਹਦਾ ਫਾਇਦਾ ਹੁੰਦਾ ਜਿਵੇਂ ਕਿ ਕਈ ਵਾਰੀ ਕਿਸੇ ਪਸ਼ੂ ਨੂੰ ਇਕੱਲੇ ਮਿਨਰਲ ਦੀ ਬਹੁਤ ਜ਼ਿਆਦਾ ਡੈਫੀਸ਼ੀਐਂਸੀ ਹੁੰਦੀ ਆ, ਕਈ ਵਾਰੀ ਕਿਸੇ ਨੇ ਕੋਈ ਮਿਨਰਲ ਮਿਕਸਚਰ ਦਿੱਤਾ ਹੀ ਨਹੀਂ ਹੁੰਦਾ, ਉੱਥੇ ਬਹੁਤ ਸੋਹਣਾ ਕੰਮ ਕਰਦਾ ਜੀ।
ਹੂੰ।
ਹਾਂਜੀ।
ਠੀਕ ਹੈ ਜੀ।